ਜੀ। ਚਲੋ ਬਾਈ ਜੀ, ਲਾਓ ਬੱਚਾ।
ਲਓ ਬਈ, ਪੂਰੇ ਛੇ ਵੱਜ ਚੁੱਕੇ ਨੇ ਤੇ ਹੋਕਾ ਦੇਤਾ। ਦੇਖੋ ਵੀ ਬੱਚੇ ਛੱਡ ਲਏ ਸਾਰੇ ਨੇ। ਇਹ ਦੇਖੋ, ਅਭੀ ਲੱਗ ਗਿਆ ਬਾਈ ਖੋਲਣਾ। ਲਓ ਬਈ, ਆ ਤਾਂ ਬਾਈ ਥਾਪੀ ਮਾਰ ਕੇ ਬਹਿੰਦਾ ਹੁੰਦਾ। ਆਓ ਛੱਡ ਲੈ। ਦੇਖੋ ਬੱਚਾ ਬਈ ਸਾਰਾ। ਰਾਤ ਆਪਾਂ ਤੁਹਾਨੂੰ ਇੱਕ ਥਾਵੇਂ ਬਹਿ ਕੇ ਦਿਖਾਈ ਤੇ ਅੱਜ ਆਪਾਂ ਤੁਹਾਨੂੰ ਤੁਰ ਫਿਰ ਕੇ ਦਿਖਾਵਾਂਗੇ। ਆਹ ਦੇਖੋ, ਆ ਵੀ ਬਾਈ ਨੇ ਹੁਣ ਛੱਡਿਆ ਬੱਚਾ। ਤੇ ਸਾਰੇ ਨੇ ਜਿਹੜੇ ਹੁਣ ਛੱਡ ਰਹੇ ਨੇਗੇ ਬੱਚੇ, ਤੇ ਇਹ ਦੇਖ ਸਕਦੇ ਤੁਸੀਂ।
ਪਹਿਲਾ ਪਸ਼ੂ ਮੇਲਾ ਸਾਡੀ ਡੇਅਰੀ ਫਾਰਮ ਐਗਰੀਕਲਚਰ।
ਲਓ ਬਾਈ, ਉਹ ਬੱਚਾ ਹਲੇ ਉਹਨਾਂ ਤੋਂ ਖੁੱਲਿਆ ਨਹੀਂ ਹੈਗਾ, ਉਹ ਭੈਣ ਖੋਲਣ ਲੱਗ ਰਹੀ ਸੀ ਆਪਣੀ। ਤੇ ਕਈ ਵਾਰ ਗੰਢ ਗੁੰਢ ਦੂਜੀ ਲੋਟ ਵੱਜ ਜਾਂਦੀ ਆ, ਤਾਂ ਕਰਕੇ ਖੁੱਲਿਆ ਨਹੀਂ ਹੈਗਾ ਬੱਚਾ ਉਹਨਾਂ ਤੋਂ ਹਲੇ। ਇਹ ਉੱਧਰ ਹਲੇ ਉੱਧਰਲੇ ਵੀ ਮੈਨੂੰ ਲੱਗਦਾ ਹੀ ਖੜੇ ਨੇ ਬਾਈ, ਉਹਨਾਂ ਨੇ ਵੀ ਨਹੀਂ ਛੱਡੇ ਹੈਗੇ। ਇਹ ਕਈ ਵਾਰ ਐਂ ਹੁੰਦਾ ਬਾਈ, ਇੱਕ ਜਣਾ ਵੀ ਦੋ ਤਿੰਨ ਪਸ਼ੂ ਲੈ ਕੇ ਆਇਆ ਹੁੰਦਾ ਤਾਂ ਹੋ ਜਾਂਦਾ। ਦੇਖੋ, ਇਹਨਾਂ ਨੇ ਵੀ ਛੱਡ ਲਿਆ ਵੀ ਟਾਈਮ ਹਲੇ ਇੱਕ ਵੱਜ ਕੇ ਇੱਕ ਕੁ ਮਿੰਟ ਹੀ ਹੋਇਆਗਾ। ਦੇਖ ਸਕਦੇ ਹੋ ਪੂਰੇ ਛੇ ਹੀ ਵੱਜੇ ਨੇ ਮੇਰੀ ਘੜੀ ਤੇ, ਤੇ ਪਰ ਇੱਕ ਇੱਕ ਮੈਂ ਅੱਧਾ ਮਿੰਟ ਪਿੱਛੇ ਹੁੰਦੀ ਆ। ਤਾਂ ਦੇਖ ਸਕਦੇ ਹੋ ਤੁਸੀਂ। ਲਓ ਬਈ, ਆਹ ਨੀਲੀ ਰਾਵੀ ਵਾਲੇ ਆ ਗਏ ਬਾਈ ਹੋਰੀ। ਆਹ ਦੇਖੋ, ਬਾਈ ਨੇ ਬਾਲਟੀ ਮੁੱਧੀ ਮਾਰਤੀ ਵੀ ਆ। ਦੇਖੋ ਬਾਈ, ਪਾਣੀ ਡੋਲਤਾ। ਦੇਖ ਬਈ, ਇਹਦੇ ਹਾਂ ਤਸੱਲੀ ਕਰਾ ਕੇ ਬਾਲਟੀ ਵੀ ਦੁਬਾਰੇ ਫੇਰ ਧਰਦੇ ਨੇ ਥੱਲੇ। ਦੇਖੋ ਬਈ, ਸਾਰੇ ਹੁਣ ਬੱਚਿਆਂ ਨੂੰ ਹੱਥ ਲਾਇਆ ਲਾ ਰੱਖ ਰਹੇ ਨੇ, ਬੱਚਾ ਕਿਤੇ ਇੱਕ ਧਾਰ ਬਿਨਾਂ ਚੁੰਗ ਜੇ, ਕਿਉਂਕਿ ਇਹਨਾਂ ਦਾ ਬਾਅਦ ਚੋਂ ਚੁੰਗਣੀ ਤੇ ਵੀ ਪਿਆ ਦੇਣਗੇ ਬਾਈ। ਉਹ ਦੇਖੋ, ਦੇਖੋ ਬਈ, ਵੀ ਬਸ ਇਹਨਾਂ ਤੋਂ ਲਹਾ ਰਹੇ ਨੇ ਇਕੱਲਾ, ਥੱਲੇ ਕੋਈ ਨਹੀਂ ਪਾ ਰਿਹਾ ਹੈਗਾ। ਉਹ ਦੇਖੋ, ਬਾਈ ਤਾਂ ਚੰਗਾਈ ਵੀ ਜਾਂਦਾ ਗਾ, ਵੀ ਉਹ ਵੀ ਐਂ ਕਰ ਰਿਹਾ, ਹੱਥ ਨਾਲ ਪਸਮਾਈ ਜਾਂਦਾ, ਬਸ ਉਹ ਮੂੰਹ ਲੁਬਾ ਰੱਖਿਆ ਇਕੱਲਾ ਲਵੇ। ਆ ਵੀ ਠੀਕ ਆ ਬਈ, ਸਭ ਤੋਂ ਕੰਮ ਵਧੀਆ ਯਾਰ। ਇਹ ਦੇਖੋ, ਉਹਦਾ ਬਾਈ ਲੱਗ ਗਿਆ ਚੋਣ ਧਾਰ, ਤੇ ਇੱਧਰ ਇਹਨਾਂ ਨੇ ਵੀ ਬਾਲਟੀ ਮੂਧੀ ਲਹਾਤੀ ਬਾਈ।
ਲਓ ਬਾਈ, ਤੇ ਸਾਰੇ ਭਾਈ ਆਪਣੇ ਧਾਰਾਂ ਲੱਗ ਗਏ ਨੇ ਚੋਣ।
ਆਉਣ ਵਾਸਤੇ ਹੈ ਪਸ਼ੂ ਲੈ ਕੇ ਆਇਆ ਚਾਹੇ ਕੋਈ ਪਸ਼ੂ ਮੇਲਾ ਦੇਖਣ ਆ ਗਿਆ ਨਾ, ਇਹ ਨਹੀਂ ਵੀ ਇਕੱਲੇ ਪਸ਼ੂ ਜਿਹੜੇ ਲੈ ਕੇ ਉਹਨਾਂ ਵਾਸਤੇ।
ਹੂੰ ਲਓ ਬਾਈ, ਚੱਲ ਪਈ ਧਾਰ ਚਵਾਈ।
ਵਧੀਆ ਲੱਗਦਾ। ਠੀਕ ਹੈ ਬਾਈ, ਠੀਕ ਹੈ।
ਮਿਲਕਿੰਗ ਕੰਪੀਟੀਸ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ।
ਬਈ ਮੱਝ ਡਰਦੀ ਮੈਂ ਕੋਈ ਨਾ ਯਾਰ।
ਨਾ ਬਾਈ, ਉਧਰ
ਡਰਦੀ ਸੀ ਤਾਂ ਕਰਕੇ ਉਹ ਬਾਈ ਨੂੰ ਪਹਿਲਾਂ ਇੱਥੇ ਖੜਾ ਸੀ, ਤਾਂ ਕਰਕੇ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। ਬਾਈ ਕਹਿੰਦਾ ਬਾਈ ਮੱਝ ਡਰਦੀ ਆ, ਪਰਾਂ ਨਾ ਜਾਈ।
ਜਿਹੜਾ ਪਸ਼ੂ ਕੱਲ੍ਹ ਜਿਵੇਂ ਛੋਟਾ ਕਟਾਂ ਦੇ ਮੁਕਾਬਲੇ ਹੋਏ ਸੀਗੇ ਕਾਫਰੇ ਛੇ ਮਹੀਨੇ ਘੱਟਾਂ ਦੇ
ਇਹ ਵੀ ਠੀਕ ਆ ਬਾਈ, ਕਿਉਂਕਿ ਡਰ ਜਾਂਦੀ ਆ। ਆਪਣੇ ਇੱਧਰ ਖੜਨ ਨਾਲ ਕੋਈ ਫਰਕ ਨਹੀਂ ਪੈਣਾ। ਤੇ ਆਪਾਂ ਕਹਿੰਦੇ ਵੀ ਬਾਈਆਂ ਦਾ ਕੱਖ ਨਹੀਂ ਰਹਿਣਾ ਹੋਊਗਾ, ਮੋਇਆ ਹੋਊਗਾ। ਲਓ ਬਾਈ, ਤੇ ਉਹਨੇ ਬਾਈ ਨੇ ਤਾਂ ਬੰਨ ਤੇ ਕੱਟੀ।
ਆ ਗਈ ਜਿਹੜੇ ਬਹੁਤ ਬਾਈ ਸਾਹਿਬ ਨੂੰ ਐਸਾ ਨਹੀਂ ਚਾਹੇ ਉਧਰ ਤਾਂ ਸੱਤ ਕੱਢੇ, ਅਸੀਂ ਤਾਂ ਜਮੀ ਐਂਡ ਤੱਕ ਬਾਲਟੇ ਮੈਂ
ਚਵਾਈ ਚੱਲੀ ਜਾਂਦੀ ਆ ਬਾਈ।
ਪੂਰਾ ਭਾਈ ਭਾਂਡੇ ਵਗੈਰਾ ਸਾਰਾ ਕੁਝ ਨਿਬੜ ਗਿਆ ਤੇ ਪਹਿਲੇ ਦਿਨ ਨਾਲ ਬਾਕੀਆਂ ਤੋੜ ਦਿੰਦਾ ਹੈਗਾ।
ਇਹ ਮੈਨੂੰ ਲੱਗਦਾ ਬਾਈ ਦੋ ਦੰਦ ਝੋਟੀ ਆ ਕਿ ਸ਼ਾਇਦ, ਜਿਹੜਾ ਬਾਈ ਚੋਣ ਲੱਗ ਰਿਹਾ।
ਜਿਹਨੂੰ ਨਗਦ ਜਿਹਨੂੰ ਨਾ ਸਾਰੀ ਪੇਮੈਂਟ ਵਗੈਰਾ ਜਾਂ
ਤੇ ਆ ਬਾਕੀ ਵੱਡੀਆਂ ਮੱਝਾਂ ਨੇ ਬਾਈ।
ਬਾਹਰੋਂ ਨਿਕਲ ਜਾਂਦੇ ਵਿੱਚ ਜਦੋਂ ਪੈਸਾ ਹੁੰਦਾ ਉਹ ਵੀ
ਆ ਵੀ ਦੋ ਦੰਦ ਝੋਟੀ ਹੈਗੀ। ਦੇਖ ਲਓ ਮੱਝ, ਦੇਖੋ ਵੀ ਕਿੱਡੀ ਹੈਗੀ, ਪਰ ਦੋ ਦੰਦ ਹੈਗੀ। ਆ ਦੇਖੋ ਬਾਈ, ਦਿਖਾ ਦੇ ਬਾਲਟੀ ਮੁੱਧੀ ਮਾਰ ਕੇ।
ਪਸ਼ੂ ਸਰ ਗਿਆ ਤਾਂ ਵੱਖਰੀ ਗੱਲ ਹੈ, ਜਿਹੜਾ ਜਿੱਦ ਉਹਨਾਂ ਦਾ ਵੀ ਜਿਹੜਾ ਮਤਲਬ ਨਗਦ ਰਾਸ਼ੀ ਹੈ ਜਾਂ ਕੋਈ ਖਾਤੀ ਵਗੈਰਾ ਜਾਂ ਟਰਾਫੀ ਦਾ, ਉਹ ਵੇਲੇ ਸਿਰ ਨਹੀਂ ਮਿਲਦੀ ਜੀ। ਬਹੁਤ ਬੁਰਾ ਹਾਲ ਹੁੰਦਾ ਵਿੱਚ ਮੇਲਿਆਂ ਦਾ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਮੇਲੇ ਕਰਾਉਣ ਵਾਲੇ ਕਮੇਟੀਆਂ ਜਿਹੜਾ ਵੀ ਦੇਖ ਰਹੀਆਂ ਤਾਂ ਕਿਰਪਾ ਕਰਕੇ ਵੀਰਾਂ ਨੂੰ ਜਿਹੜਾ ਨਾਮ ਦੇ ਨਾਲ ਕੰਮ ਹੁੰਦਾ ਰਿੰਗ ਦੇ ਵਿੱਚ ਹੀ ਨਿਬੇੜਿਆ ਕਰੋ। ਪਹਿਲੇ ਹੁਣ ਜਿਹੜੇ ਮੁਕਾਬਲੇ ਹੁੰਦੇ ਆ, ਪਹਿਲੇ ਮੁਕਾਬਲੇ ਪਹਿਲੇ ਸਾਰਿਆਂ ਨੂੰ
ਦੇਖੋ ਬਾਈ, ਕੱਲੀ ਕੱਲੀ ਮੱਝ ਦੇ ਕੋਲੇ ਬੰਦਾ ਬੈਠਾ ਗਾ। ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿਵੇਂ ਉਹ ਮੱਝ ਦੇ ਲਵੇ ਆਹ ਬਾਈ ਬੈਠਾ ਗਾ, ਤੇ ਆਹ ਮੱਝ ਦੇ ਲਵੇ ਆਹ ਬਾਈ ਬੈਠਾ ਇੱਧਰ, ਤੇ ਉਹ ਦੋ ਮੱਝਾਂ ਲਵੇ ਉਹ ਇੱਕ ਬਾਈ ਬੈਠਾ ਉੱਧਰ, ਕਿਉਂਕਿ ਉਹ ਨੇੜੇ ਨੇੜੇ ਨੇ।
ਚਾਰ ਇਨਾਮ ਜਿੱਤੇ ਹੋਏ ਆ, ਪੰਜਾਬ ਪੰਜਾਹ ਕਿੰਨਾ ਜਿੱਤੇ ਦੂਜੇ ਚਾਰ ਦੇ ਕੈਟਾਗਰੀ ਦੇ ਵਿੱਚ।
ਤੇ ਇੱਧਰ ਆਹ ਮੱਝ ਦੇ ਕੋਲੇ ਆਹ ਬਾਈ ਆ ਗਿਆ ਇੱਧਰ ਜਿਹੜਾ ਕੁਰਸੀ ਤੇ ਬੈਠਾ ਗਾ।
ਹੁਣ ਬਈ ਮੇਲਾ ਦਸੰਬਰ ਚੱਲ ਪਿਆ, ਮੰਨ ਕੇ ਅੱਜ ਆਈ ਅਸੀਂ ਦਸ ਮਹੀਨੇ ਹੋ ਗਏ, ਦਸ
ਤੇ ਇੱਧਰ ਆਹ ਮੱਝ ਕੋਲੇ ਬਾਈ, ਆਹ ਬਾਈ ਬੈਠਾ ਜਿਹੜਾ ਇੱਧਰ ਆ ਮੰਜੇ 'ਤੇ ਬੈਠਾ ਹੈਗਾ। ਅਤੇ ਉੱਧਰ ਆਪਾਂ ਹਾਲੇ ਜਾ ਨਹੀਂ ਸਕਦੇ ਹੈਗੇ, ਨਹੀਂ ਤੁਹਾਨੂੰ ਆਪਾਂ ਉੱਧਰ ਵੀ ਦਿਖਾ ਦਿੰਦੇ, ਕਿਉਂਕਿ ਐਂ ਮਾੜੇ ਨਾਲ ਬਈ ਪਸ਼ੂ ਡਰ ਜਾਂਦਾ ਹੈਗਾ। ਕਿਰਾਂ ਜੇ ਪਸ਼ੂ ਡਰ ਗਿਆ, ਐਂ ਤਾਂ ਪਸ਼ੂ ਕਿੰਨਾ ਦੁੱਧ ਡੋਲਦੇ ਜਾਂ ਦੁੱਧ ਚੜਾ ਜੇ ਦਾ ਕੋਈ ਪਤਾ ਨਹੀਂ ਹੁੰਦਾ ਇਹਨਾਂ ਦਾ, ਇਹ ਚੀਜ਼ ਹੋ ਜਾਂਦੀ ਹੈਗੀ। ਲਓ ਬਾਈ, ਲਓ ਬਾਈ,
ਨਹੀਂ।
ਲਓ ਬਈ ਦੇਖੋ ਤਾਂ ਬਾਈ ਮਾਲਸਾਂ ਕਰੀ ਜਾਂਦਾ ਹੈਗਾ ਮੱਝ ਦੀਆਂ। ਅਤੇ ਉਹ ਤੋਂ ਬਾਅਦ ਉਹ ਇਹ ਛੇ ਵੀਹ 'ਤੇ ਚੋਣ ਲੱਗਣਗੇ ਬਾਈ। ਇਹ ਹੁਣ ਛੇ ਵਜੇ ਵਾਲੀ ਚਵਾਈ ਆ, ਕਿਉਂਕਿ ਜਿਹੜੀ ਮੱਝ ਦੀ ਛੇ ਵਜੇ ਸਵਾਈ ਹੋਈ ਆ ਸ਼ਾਮ ਨੂੰ, ਤਾਂ ਉਹਦੀ ਵੀ ਹੁਣ ਛੇ ਵਜੇ ਹੋਣੀ ਆ। ਜਿਹਦੀ ਛੇ ਵੀਹ 'ਤੇ ਹੋਈ ਆ, ਉਹਦੀ ਛੇ ਵੀਹ 'ਤੇ ਹੋਣੀ ਆ। ਅਤੇ ਦੇਖੋ ਬਈ ਉੱਧਰ ਵੀ ਬਾਈ ਨੇ ਬਾਲਟੀ ਖਾਲੀ ਕਰਕੇ ਫੜਾਤੀ ਕਮੇਟੀ ਮੈਂਬਰ ਨੂੰ ਦਿਖਾ ਕੇ ਬਾਈ। ਲਓ ਬਈ, ਬਾਈ ਚੋਣ ਲੱਗ ਗਿਆ। ਅਤੇ ਆ ਬਾਈ ਇੱਧਰ ਖੁਰਾਕ ਆ ਪਾਈ ਇਹਨਾਂ ਦੀ, ਖੁਰਾਕ ਬਾਈ ਕੀ ਕੁਛ ਆ ਅੱਜ। ਅਤੇ
ਉਹਨਾਂ ਦੀ ਕੋਟੜਾ ਕਲਾਂ ਪਸ਼ੂ ਮੇਲੇ ਦੇ ਵਿੱਚ ਮੁਕਾਬਲਾ
ਆ ਬਾਈ ਕੋਟੜਾ ਕਲਾਂ ਮੇਲਾ ਚੱਲ ਰਿਹਾ ਇਹ, ਅਤੇ ਪਹਿਲੀ ਜਿਹੜੀ ਪੱਕੀ ਚਵਾਈ ਪਹਿਲੀ ਸ਼ੁਰੂ ਹੋ ਗਈ ਹੈ ਹੁਣ।
ਮੁਕਾਬਲਾ ਵੀਰ ਖੀਰੇ ਕੱਟਾ ਜੀ, ਮੁਰਾ ਕੱਟਾ ਮੁਕਾਬਲਾ ਵੀਰ ਦੋ ਆਦਰ
ਅਰੇ ਇਧਰ ਖੜੀ ਹੋ ਅੰਕਲ।
ਮੁਕਾਬਲਾ ਵੀਰ ਤੇ ਮੱਝਾਂ ਦੀ ਸਾਰੀਆਂ ਚਵਾਈ ਚੁਵਾਈ
ਥੋੜਾ ਛਾਂ ਹੋ ਗਈ।
ਸਵੇਰੇ ਸਵੇਰੇ ਦੁੱਧ ਕਰਨ ਵਾਲਾ ਸਾਰਾ ਮਾਲ ਇੱਕ ਮਾਲ ਸਹੀ ਵਾਲਾ ਮੀਟ ਸਾਰਾ। ਸੋ ਬਹੁਤ ਵਧੀਆ ਬਹੁਤ ਵਧਾਈ ਦਿੰਦੇ ਹਾਂ ਬਹੁਤ ਬਹੁਤ ਕਿਸਾਨ
ਬਾਈ ਕੋਈ ਮੱਝ ਦੇ ਥਣ ਦੇ ਵਿੱਚ ਮਾੜੀ ਮੋਟੀ ਦਿੱਕਤ ਆ ਗਈ ਅਤੇ ਬਾਈ ਨੂੰ ਉਹਦੀ ਮਾਲਕ ਨੇ ਦੱਸਤਾ। ਬਾਈ ਦੇਖਣ ਲੱਗ ਰਿਹਾ ਵੀ ਕੀ ਹੋ ਗਿਆ, ਅਤੇ ਬਾਕੀ ਬਾਅਦ 'ਚੋਂ ਪਤਾ ਲੱਗੂਗਾ।
ਮੋਟਾ ਮਾਲ ਲੱਗਿਆ
ਪਹਿਲਾਂ ਅਸਲ ਦੁੱਧ ਦਾ ਜਿਹੜਾ ਪਤਾ ਹੋਣੀ ਲੱਗਣਾ ਗਾ, ਕਿਉਂਕਿ ਪਹਿਲਾਂ ਸੀਗੇ ਜਿਹੜੇ ਬਾਈ ਵੀ ਕੋਈ ਬੱਚੇ ਨੂੰ ਜਗਾ ਆਉਂਦਾ ਬਾਈ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ। ਅਤੇ ਜਿਹੜੀ ਇਹ ਕੱਲ੍ਹ ਹੈਗਾ ਸ਼ਾਮ ਨੂੰ ਵੀ ਬਿਲਕੁਲ ਖਾਲੀ ਕੀਤੀਆਂ ਗਈਆਂ ਨੇ ਮੱਝਾਂ। ਪਹਿਲਾਂ ਕੱਲ੍ਹ ਸਵੇਰੇ ਖਾਲੀ ਕੀਤੀਆਂ ਗਈਆਂ ਸੀਗੀਆਂ ਅਤੇ ਫਿਰ ਕੱਲ੍ਹ ਸ਼ਾਮ ਨੂੰ ਸਭ ਖਾਲੀ ਕੀਤੀਆਂ ਨੇ। ਅਤੇ ਅੱਜ ਆ ਜਿਹੜੀ ਪੱਕੀ ਚੁਆਈ ਕੀਤੀ ਗਈ ਹੈ, ਨੋਟ ਕੱਲ੍ਹ ਵੀ ਕੀਤਾ ਗਿਆ ਸੀਗਾ ਵੀ ਕਿੰਨਾ ਕਿੰਨਾ ਦੁੱਧ ਹੈਗਾ, ਅਤੇ ਅੱਜ ਤਾਂ ਨੋਟ ਹੋਣਾ ਹੀ ਹੋਣਾ ਗਾ ਕਿਉਂਕਿ ਅੱਜ ਪੱਕੀ ਚੁਆਈ ਆ। ਅਤੇ ਇੱਕ ਬਾਈ ਹੋਰਾਂ ਦੀ ਗੱਲ ਮੈਨੂੰ ਹੋਰ ਬਹੁਤ ਵਧੀਆ ਲੱਗੀ। ਇਹ ਕੀ ਕਰਦੇ ਨੇ, ਪਹਿਲਾਂ ਦੁੱਧ ਲਿਖਦੇ ਨੇ ਪਸ਼ੂ ਦਾ ਅਤੇ ਉਹ ਤੋਂ ਬਾਅਦ ਫਿਰ ਆਪਦੇ ਜਿਹੜਾ ਬਾਈ ਦੀ ਮੱਝ ਹੁੰਦੀ ਆ ਉਹਦੇ ਸਾਈਨ ਕਰਵਾਉਂਦੇ ਨੇ। ਫਿਰ ਉਹ ਤੋਂ ਬਾਅਦ ਇੱਕ ਜਿਹੜਾ ਕਮੇਟੀ ਮੈਂਬਰ ਹੁੰਦਾ ਗਾ ਉਹ ਆਪਦੇ ਸਾਈਨ ਕਰਦਾ ਗਾ। ਇਹ ਚੀਜ਼ ਬਹੁਤ ਵਧੀਆ ਹੈਗੀ, ਕਿਉਂਕਿ ਐਂ ਆ ਬਾਅਦ 'ਚੋਂ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਸਾਤੋਂ ਵੀ ਕੋਈ ਉਹ ਹੋਇਆ ਵੀ ਆਪਣੇ ਸਾਡੇ ਨਾਲ ਬੇਈਮਾਨੀ ਹੋਈ ਆ ਮੇਲੇ ਦੇ ਵਿੱਚ ਜਾਂ ਇੱਦਾਂ ਉੱਦਾਂ। ਵੀ ਜੇ ਬੰਦੇ ਨੂੰ ਸਹੀ ਲੱਗਦਾ ਬਾਈ ਸਾਈਨ ਬੰਦਾ ਤਾਂ ਹੀ ਕਰਦਾ ਗਾ। ਅਤੇ ਜਦੋਂ ਆਲੇ ਦੁਆਲੇ ਚਾਰ ਬੰਦੇ ਖੜ੍ਹੇ ਹੁੰਦੇ ਨੇਗੇ ਅਤੇ ਫਿਰ ਬੰਦੇ ਨੂੰ ਆਪਾਂ ਉਹ ਕਰਨੀ, ਜਦੋਂ ਸਾਰਿਆਂ ਦੇ ਸਾਹਮਣੇ ਜਿਹੜੀ ਚੀਜ਼ ਹੁੰਦੀ ਆ ਫਿਰ ਬੰਦੇ ਨੂੰ ਉਹ ਹੁੰਦਾ ਹੀ ਹੈਗਾ ਵੀ ਹਾਂ ਵੀ ਸਾਰਿਆਂ ਸਾਹਮਣੇ ਹੋਈ ਹੈ। ਅਤੇ ਕੈਮਰਿਆਂ ਦੇ ਥੱਲੇ ਚੁਆਈ ਹੋ ਰਹੀ ਹੈ ਇਹ। ਅਤੇ ਆਹ ਦੇਖ ਸਕਦੇ ਤੁਸੀਂ ਕੈਮਰੇ ਵੀ ਲੱਗੇ ਹੋਏ ਨੇ, ਕਮੇਟੀ ਮੈਂਬਰਾਂ ਦਾ ਹੋਣਾ ਹੀ ਹੋਣਾ ਗਾ। ਇੱਕ ਆਹ ਸੀਗਾ ਕੈਮਰਾ ਉੱਧਰਲੇ ਤੰਬੂਆਂ ਦੇ ਵਿੱਚ, ਉਹ ਸੀ ਕੈਮਰਾ ਇੱਕ, ਇੱਕ ਉਹ ਉੱਧਰ ਹੈਗਾ, ਉਹ ਸਾਹਮਣੇ ਲੱਗਿਆ ਹੋਇਆ ਹੈਗਾ। ਅਤੇ ਮੱਝ ਜਿਹੜਾ ਥੋੜ੍ਹਾ ਜਿਹਾ ਡਰੀ ਜਾਂਦੀ ਹੈ ਕਿ ਕੰਨ ਜਿਹੀ ਚੱਕੀ ਖੜ੍ਹੀ ਆ ਮੱਝ। ਲਓ ਬਈ, ਉਹ ਤੋਂ ਬਾਈ ਦੀ ਲਗਭਗ ਕੱਲ੍ਹ ਰਾਤ ਕਮੇਟੀ ਮੈਂਬਰਾਂ ਨੇ ਬਈ ਆਪ ਥਣ ਖਾਲੀ ਕਰੇ ਨੇਗੇ ਵੀ ਕਿਤੇ ਕੋਈ। ਲਓ ਬਈ, ਕੱਲ੍ਹ ਆਥਣੇ ਕਮੇਟੀ ਮੈਂਬਰ ਕਹਿ ਰਹੇ ਸੀ ਵੀ ਮੱਝਾਂ ਖਾਲੀ ਕਰੋ, ਹੁਣ ਕਿਸਾਨ ਆਪ ਕਹਿੰਦੇ ਨੇ ਮੱਝਾਂ ਖਾਲੀ ਕਰੀਏ। ਕਿਉਂਕਿ ਐਂ ਬਈ ਜੇ ਇੱਕ ਇੱਕ ਧਾਰ ਦਾ ਨਾਲ ਵੀ ਬਈ ਬਹੁਤ ਫਰਕ ਪੈਣ ਲੱਗ ਜਾਂਦਾ ਹੈਗਾ ਵੀ ਮੇਲੇ 'ਚ ਟੱਕਰ ਤਾਂ ਦਸ ਵੀਹ ਗ੍ਰਾਮ ਦੀ ਵੀ ਪੈ ਜਾਂਦੀ ਆ। ਬਾਕੀ ਬਈ ਹੁਣ ਪਤਾ ਲੱਗੂਗਾ ਵੀ ਕੀ ਹੁੰਦਾ ਗਾ। ਦੇਖੋ ਬਾਈ, ਕੱਲਾ ਕੱਲਾ ਥਣ ਜਿਹੜੀ ਅੱਧੀ ਅੱਧੀ ਧਾਰ ਆ ਉਹ ਵੀ ਚੋਈ ਜਾਂਦਾ ਗਾ। ਅਤੇ ਇੱਧਰ ਲੱਗ ਰਹੇ ਨੇ ਬਾਈ।
ਨਾਲ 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 ਆਉਂਦੇ ਨੇ ਬਿਨਾਂ ਬੱਚੇ ਦੇ ਬੱਚੇ ਨੇ।
ਲਓ ਬਈ,
ਫੇਰ ਦੁੱਧ ਦਾ ਉਹਦੀ ਵੀ
ਲਓ ਬਈ, ਉਹਨੇ ਬਾਈ ਨੇ ਤਾਂ ਚੋਲੀ ਦੇਤੀ ਥਾਪੀ ਮੱਝ ਨੂੰ। ਅਤੇ ਲਓ ਬਈ, ਅਤੇ ਉੱਧਰ ਕੰਡੇ ਦੇ ਉੱਤੇ ਆਪਾਂ ਹੁਣ ਤੋਲ ਕੇ ਲਿਆਉਣੇ ਹੈਗੇ। ਲਓ ਬਈ,
ਗਿਆਰਾਂ
ਕੰਡੇ 'ਤੇ ਦੁੱਧ ਆ ਜਿਹੜਾ ਤੋਲਣ ਲੱਗ ਰਹੇ ਨੇ ਹੁਣ।
ਗਿਆਰਾਂ ਕਿਲੋ ਪੰਜ ਸੌ ਵੀਹ ਹੋ ਗਿਆ ਜੀ।
ਜਗਲਾਣ ਤੋਂ ਆ ਜੀ, ਪੰਜ ਨੰਬਰ ਟੋਕਨਾ, ਵੱਡੀ ਮੁਰਾ ਮੱਝ।
ਵੱਡੀ ਮੁਰਾ ਮੱਝ ਚ ਪੰਜ ਨੰਬਰ ਟੋਕਰਾ ਤੇ ਗਿਆਰਾਂ ਕਿਲੋ ਪੰਜ ਸੌ ਵੀਹ ਗ੍ਰਾਮ ਦੁੱਧ ਆ ਗਿਆ ਜਿਹੜਾ। ਤੇ ਆਹ ਮੱਝ ਦਾ ਦੁੱਧ ਆ ਗਿਆ ਜੀ ਇਹ, ਤੇ ਆ ਬਾਈ ਹੈਗਾ।
ਕੱਟਰੂ ਨੂੰ ਦੁੱਧ ਪਾ ਲਾ ਭਾਈ,
ਆਹ ਮੱਝ ਦੇ ਸਾਹਮਣੇ।
ਕੱਟਰੂ ਨੂੰ ਦੁੱਧ ਪਾ ਲਾ।
ਆ ਸਾਈਨ ਦੇਖੋ ਬਾਈ, ਨਾਲ ਦੀ ਨਾਲ ਸਾਈਨ ਕਰਵਾ ਰਹੇ ਨੇ।
ਕਿਹੜੇ ਪਿੰਡ ਸੀ ਬਈ ਮੱਝ ਇਹ?
ਇੱਥੇ ਨਾ ਆ ਹੈਗੇ ਬਈ।
ਤੇ ਪਿੰਡ ਜਗਲਾਣਾ ਤੋਂ ਆ ਮੱਝ।
ਜਗਲਾਣਾ, ਜਗਲਾਣਾ ਪਿੰਡ।
ਜਗਲਾਣਾ ਤੋਂ, ਜਗਲਾਣਾ ਤੋਂ ਆ। ਠੀਕ।
ਲਓ ਬਾਈ,
ਕਿ ਬਈ ਪਹਿਲਾਂ ਕੱਚੀਆਂ ਚਵਾਈਆਂ ਸੀ, ਅੱਜ ਹਰੇਕ ਬੰਦਾ ਪੂਰਾ ਜ਼ੋਰ ਮਾਰਦਾ। ਪਹਿਲਾਂ ਕੱਟੂ ਨੂੰ ਚੰਗਾ
ਲਓ ਜੀ, ਗਿਆਰਾਂ ਕਿਲੋ ਪੰਜ ਸੌ ਵੀਹ ਗ੍ਰਾਮ।
ਦਮ ਪੂਰਾ ਭਰਿਆ ਭੋਲਾ ਸਿੰਘ।
ਅੱਛਾ, ਆਹ ਵਾਲੀ ਬਾਈ, ਕਟਰੂ ਪਕੜੋ।
ਦੁੱਧ ਪਾ
ਆਏਗਾ ਨਾ, ਪਾ ਲਓ।
ਇਹ ਦੋ ਦੰਦ, ਪੰਜ ਨੰਬਰ ਟੈਗ।
ਲੈ
ਕਿਹੜੇ ਪਿੰਡ ਤੋਂ ਆਉਂਦੀ ਮੱਝ?
ਗਿਆਰਾਂ।
ਪਿੰਡ ਡੋਗੂ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ, ਪੰਜ ਨੰਬਰ ਟੋਕਨ, ਮੁਰਾ, ਦੋ ਅੰਗ ਝੋਟੀ, ਦੁੱਧ ਚਵਾਈ ਬਈ ਪਹਿਲਾਂ ਪਵਾ ਦੋ ਮੱਝਾਂ ਤਿੰਨ ਨੇ, ਫਿਰ ਟਾਈਮ ਹੋਈ ਜਾਂਦਾ ਉਹ ਦੂਜੀ ਮੱਝ ਦਾ।
ਗਾਗੜਾ।
ਨਹੀਂ ਪਵਾ ਦਈਏ ਮਾੜਾ ਜਿਹਾ ਹੁਣ ਪਵਾ ਦਈਏ।
ਇਹ ਕਿੱਥੇ ਬਈ? ਪਵਾ ਲਓ।
ਬਾਅਦ ਬਾਅਦ ਕੋਈ ਚੱਕਰ ਨਹੀਂ, ਬਾਲਟੀ ਖਾਲੀ। ਕੋਈ ਨਹੀਂ, ਕੋਈ ਗੱਲ ਨਹੀਂ,
ਇੱਕ ਮਿੰਟ
ਆਉਣੇ ਫੜ ਕੇ ਪਾਣਾ ਓਏ।
ਕਰਾਂ ਹੋ ਦੋ ਜੀ, ਦੋ
ਦੋ ਜੀ, ਦੋ ਨੰਬਰ ਟੋਕਨ, ਵੱਡੀ ਮੁਰਾ ਮੱਝ, ਪਿੰਡ ਕਿਹੜੇ ਤੋਂ ਆ?
ਚੱਲ ਰਹੀ ਆ।
ਰਾਜੜ
ਜ਼ੀਰੋ ਕਰ ਦੋ ਬਾਈ, ਜ਼ੀਰੋ ਕਰ ਦੋ ਬਾਈ, ਜ਼ੀਰੋ ਜ਼ੀਰੋ।
ਰਾਜੜ ਇੱਕ ਮਿੰਟ, ਮੁਰਾ ਮੱਝ, ਦੋ ਨੰਬਰ ਟੈਗ,
ਕਰੀ ਜ਼ੀਰੋ ਕਰ।
ਇੱਥੇ
ਰਾਜੜ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਚਲੋ ਜੀ।
ਲਓ ਬਾਈ, ਜ਼ੀਰੋ ਹੋ ਗਿਆ।
ਵੱਡੀ ਮੱਝ ਮੁਰਾ, ਦੋ ਨੰਬਰ ਟੈਗ।
ਬਸ ਸਾਹਿਬ, ਵੱਡੀ ਮੱਝਾਂ ਨੇ ਆਪਣੀ ਇਹ ਕਰੋ ਜੀ।
ਹਾਂ ਜੀ, ਹਾਂਜੀ। ਬਾਹਰ
ਕਿਹੜੀ ਇਹ ਦੋ, ਦੋ ਨੰਬਰ ਵਾਲੀ ਹੈ ਜੀ ਇਹ?
ਦੋ ਨੰਬਰ ਵਾਲੀ ਹੈ ਜੀ। ਦੋ ਨੰਬਰ ਟੈਗ।
ਅੱਠ ਕਿਲੋ ਸੱਤ ਸੌ ਅੱਸੀ ਗ੍ਰਾਮ ਹੋ ਗਿਆ ਤੇ ਬਾਈ ਵਿੱਚੋਂ ਸਾਫ਼ ਕਰੂਗਾ ਬਾਲਟੀ ਹੁਣ।
ਬਾਈ ਨੂੰ ਫੜਾ ਦੇ ਬਾਲਟੀ, ਆਪੇ ਸਾਫ਼ ਕਰ।
ਕਿਲੋ ਸੱਤ ਸੌ ਅੱਸੀ ਗ੍ਰਾਮ।
ਇਹਦੇ ਬਾਈ ਕੋਲ ਤਿੰਨ ਮੱਝਾਂ ਨੇ। ਇਹਦੀ ਜਿਹੜੀ ਵੱਡੀ ਮੱਝ ਹੈਗੀ, ਉਹਦਾ ਦੁੱਧ ਹੈ ਇਹ ਅੱਠ ਕਿਲੋ ਅੱਠ ਸੌ ਗ੍ਰਾਮ ਹੋ ਗਿਆ ਪੂਰਾ।
ਮਾੜਾ ਮਾਰ ਮਾੜਾ ਐਂ ਜ਼ੋਰ ਲੱਗਦਾ ਹੁੰਦਾ ਬਾਈ ਜਦੋਂ ਚਵਾਈ ਦੇ
ਐ ਐਵੇਂ ਜ਼ੋਰ ਲੱਗਦਾ ਬਈ
ਹਾਂ,
ਇੱਕ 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 ਗ੍ਰਾਮ ਤੇ, ਜਿਵੇਂ ਅੱਧੇ ਪੁਆਇੰਟ ਦਾ ਰੌਲਾ ਹੁੰਦਾ ਨਾ ਕਬੱਡੀ 'ਚ, ਉਹ ਕੰਮ ਹੁੰਦਾ।
ਖਾੜਿਆਂ ਦੇ ਵਿੱਚ ਦੇ ਆ। ਦਾਦੇ ਘਰ ਤੇ ਹਰ ਕੋਈ ਕਹਿ ਦਿੰਦਾ ਵੀ।
ਹੂੰ ਘਰ ਤਾਂ ਉਹਦੀ ਹੰਘਾ ਦਿੰਦੇ, ਕੋਈ ਗੱਲ ਨਹੀਂ ਜਾਣਦੇ।
ਆਹ।
ਲਓ ਬਾਈ, ਅੱਠ ਕਿਲੋ ਅੱਠ ਕਿਲੋ ਅੱਠ ਸੌ ਗ੍ਰਾਮ ਆ ਪੂਰਾ।
ਕਿੰਨਾ ਹੋ ਗਿਆ ਬਾਈ?
ਅੱਠ ਕਿਲੋ ਅੱਠ ਸੌ ਗ੍ਰਾਮ ਬਾਈ,
ਆ ਵੀ ਦੀ ਮੱਝ ਰਾਜੜ ਦੇ ਪਿੰਡ,
ਕਿਲੋ ਅੱਠ ਸੌ ਗ੍ਰਾਮ।
ਕਰ ਦੋ ਜੀ ਫੋਨ।
ਦੋ ਨੰਬਰ ਟੈਗ ਹੈ ਜੀ।
ਲਓ ਬਾਈ,
ਜੀ
ਇਕੱਠੇ ਕਰਾ ਦੇ ਬਾਲਟੀ।
ਜਾਂ ਇਕੱਠੇ ਕਰ ਲਾਂਗੇ ਜੀ।
ਚੱਲ ਅੱਠ ਦੇਖੀ ਮਾੜਾ ਚੈੱਕ ਕਰੀ। ਨਹੀਂ, ਅੱਠ ਕਿੱਥੇ ਜੀ ਲਿਖਿਆ?
ਹਾਂ ਸੀ
ਅੱਠ ਕਿਲੋ ਅੱਠ ਸੌ ਗ੍ਰਾਮ ਬਾਈ।
ਅੱਠ ਕਿਲੋ ਅੱਠ ਸੌ ਗ੍ਰਾਮ, ਠੀਕ ਆ ਵੀਰੇ, ਧੰਨਵਾਦ। ਕੋਈ ਗੱਲ ਨਹੀਂ, ਤਾਂ ਚਲੇ ਆ ਜਾ ਬਾਈ ਓਏ ਆਪਾਂ ਚੱਲੀਏ।
ਬਾਈ ਕਿੰਨੇ ਨੰਬਰ ਹੈ ਇਹ? ਕਿਹੜੀ ਹੈ? ਨਹੀਂ ਨਹੀਂ, ਨਸਲ
ਮੁਰਾ ਮੁਰਾ।
ਮੋਹਰਾ ਬਾਈ।
ਦੋ ਦੰਦ ਮੁਰਾ।
ਉਹ ਵਗ ਜਾ ਉੱਧਰ।
ਹੋਰ ਭਾਜੀ
ਲਓ ਬਾਈ,
ਚਲੋ ਬਾਈ।
ਲਓ ਬਾਈ, ਸੱਤ ਕਿਲੋ ਨੌ ਸੌ ਗ੍ਰਾਮ ਬਾਈ ਪੂਰਾ, ਤੇ ਸੱਤ ਕਿਲੋ ਨੌ ਸੌ ਵੀਹ ਗ੍ਰਾਮ ਬਾਈ ਨੇ ਨਿਚੋੜ ਲਈ ਬਾਲਟੀ।
ਹਾਂ, ਵੱਡੀ ਮੱਝ ਹੈ ਨਾ, ਦੋ ਦੰਦ ਹੈ, ਦੋ ਦੰਦ ਹੈ, ਦੋ ਦੰਦ ਹੈ।
ਇਹ ਦੋ ਦੰਦ ਆ ਬਾਈ, ਦੋ ਦੰਦ ਆ, ਸੱਤ ਕਿਲੋ ਨੌ ਸੌ ਵੀਹ ਗ੍ਰਾਮ।
ਦੋ ਦੋ ਕੁ ਪਿੰਡ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਡੋਕਰ, ਮੁਕਤਸਰ ਸਾਹਿਬ।
ਦੋ ਕੁ ਪਿੰਡਾਂ ਬਾਈ ਦਾ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਗਿਆ। ਤੇ ਦੇਖੋ ਬਾਈ ਤੋਂ ਸਾਈਨ ਕਰਵਾ ਰਹੇ ਨੇ।
ਕਟਰੂ ਨੂੰ ਲੈਣ ਲੈ ਲੈ ਭਾਈ।
ਲੈ
ਚੱਕ ਲਈ ਜਿਹੜੀ।
ਚੱਕ ਲਓ ਵੀਰੇ।
ਹਾਂ ਹਾਂ, ਕਰ ਲੈ ਚ।
ਹਾਂ ਹਾਂ ਬਾਈ, ਚੱਕ ਲਓ ਸਾਈਡ ਤੇ।
ਸਹੀ ਹੈ ਜੀ।
ਕਿਹੜੀ ਮੱਝ ਆ ਬਈ ਇਹ?
ਦੋ ਦੰਦ ਆ ਬਾਈ।
ਦੋ ਦੰਦ ਮੁਰਾ, ਨੀਲੀ ਦਾ ਵਿੱਚ ਹੈ ਮੁਰਾ ਚ।
ਚਾਰ ਨੰਬਰ ਟੈਗ। ਮਨਦੀਪ ਸਿੰਘ।
ਪੂਰੀ ਟੱਕਰ ਚ ਕੰਮ ਚੱਲਿਆ ਦੋਨਾਂ ਬੱਚਿਆਂ ਦਾ, ਦੋ ਦੰਦ
ਬਈ ਬਰੋਬਰ ਦੋ ਦੰਦ ਬਾਈ।
ਬਾਈ ਕਰ ਦੂੰਗਾ ਅੱਠ ਕਿਲੋ ਵਾਲੀ ਗੱਲ ਨੂੰ ਦੇਖੋ ਲੱਗਿਆ ਪਿਆ ਜ਼ੋਰ ਪੂਰਾ।
ਹੁਣ ਤਾਂ
ਇੱਕ ਗ੍ਰਾਮ
ਪੂਰਾ ਅੱਠ ਕਿਲੋ ਹੋ ਗਿਆ ਜੀ ਤੇ ਵੀਹ ਗ੍ਰਾਮ।
ਅੱਠ ਕਿਲੋ ਦੋ ਦੰਦ ਮੋਰਾ। ਪਹਿਲਾਂ ਸੀ ਸੱਤ ਕਿਲੋ ਨੌ ਸੌ ਵੀਹ ਗ੍ਰਾਮ, ਪੰਜ ਨੰਬਰ ਟੈਗ ਦੋ ਦੰਦ, ਇਹ ਚਾਰ ਨੰਬਰ ਟੈਗ ਅੱਠ ਕਿਲੋ, ਯਾਨੀ ਅੱਸੀ ਗ੍ਰਾਮ ਦਾ ਫਰਕ ਆ। ਹੁਣ ਦੇਖ ਸਕਦੇ ਹੋ ਸ਼ਾਮ ਨੂੰ ਕਿੰਨਾ ਫਰਕ ਪਾਉਣਗੀਆਂ।
ਇਹ ਵੀ ਦੋ ਦੰਦ ਸਾਫ ਸੁਥਰਾ ਫਸਿਆ ਹੋਇਆ ਸਾਰਾ।
ਆ ਲਿਖ ਨਿਰਮਲ ਦੀ ਮੋਰਾ ਦੋ ਦੰਦ।
ਪਹਿਲੇ ਨੰਬਰ ਤੇ ਚੱਲੀ ਜਾਂਦਾ।
ਸ਼ਾਮ ਨੂੰ ਖੋਲਾਂਗੇ।
ਸਿੰਘ ਪਿੰਡ।
ਚਵਾਈ ਚਵਾਈ ਓਕੇ, ਹੁਣ ਤੇ ਲੰਘਦੇ ਹੀ ਬਾਲਟੀ ਡਿੱਗ ਕੇ ਆਇਆ ਕਹਿੰਦਾ ਬਾਹਰ।
ਥੱਲੇ ਕਾਲੀ ਵੱਡੀ ਬਾਲਟੀ।
ਲਿਆਓ ਬਾਈ ਜੀ ਬਾਲਟੀ।
ਬਾਈ ਆਓ ਛੇਤੀ ਛੇਤੀ।
ਬਹੁਤ ਵਧੀਆ ਜੀ।
ਇਹਨੂੰ ਕੀ ਪਤਾ ਲੱਗਦਾ ਸੀ ਬਾਈ ਇਹਨੇ।
ਮੋਰਾ ਦੋ ਦੰਦ।
ਖੜ ਜਾ ਬਾਈ, ਖੜ ਜਾ।
ਹਾਂ, ਸਾਫ ਕਰਕੇ।
ਪਾ ਦੇ ਭਾਈ। ਵੱਡੀ ਮੱਝ ਤਾਂ ਹੈਗੀ ਬਾਈ, ਦੋ ਦੋ ਦੰਦ।
ਦੋ ਸੌ ਗ੍ਰਾਮ ਕਰਦੀ ਹੁਣ। ਇੱਕ ਨੰਬਰ,
ਇੱਕ ਨੰਬਰ ਟਾਇਰ, ਦੋ ਨੰਬਰ। ਇਹ ਦਲੇਰ ਸਿੰਘ ਵਾਲਾ ਪਿੰਡ ਉਹਦਾ? ਹਾਂ, ਦਲੇਰ ਸਿੰਘ ਵਾਲੇ ਪਿੰਡ ਤੋਂ
ਬਿੱਟੂ, ਤੂੰ ਆਪ ਅਗਲੇ ਨੂੰ ਸਮਝਣ ਦੇ, ਉਹਨੂੰ ਅਗਲੇ ਨੂੰ ਬਾਲਟੀ ਉਹ ਆਪੇ ਸੰਭਾਲ ਲੈ।
ਐਂ ਲੱਗਦਾ ਹੁੰਦਾ ਜ਼ੋਰ ਬਈ, ਵੱਡੀਆਂ ਦਾ ਕੰਮ।
ਛੇ ਕਿਲੋ ਇੱਕ ਸੌ ਅੱਸੀ ਗ੍ਰਾਮ ਬਾਈ।
ਛੇ ਕਿਲੋ ਇੱਕ ਸੌ ਅੱਸੀ ਗ੍ਰਾਮ।
ਲੈ ਬਿੱਟੂ, ਇੱਧਰ ਆ ਜੀ ਬਈ ਤੁਸੀਂ। ਇਹਨਾਂ ਦੀ ਚਵਾਈ ਹੋ ਗਈ ਜਿਹੜੇ ਬੰਦੇ ਨੇ।
ਕੱਟ ਨੂੰ ਰੱਖਣਾ ਬਾਈ।
ਨਾ, ਦੂਜੀ ਮੱਝ ਦਾ ਰੱਖੋ।
ਇੱਕ ਨੰਬਰ ਟਾਇਰ, ਮੁਰਾ ਦੋ ਝੋਟੀ, ਪਿੰਡ ਦਲੇਰ।
ਲਿਖ ਲਿਆ ਬਾਈ ਆਹ?
ਹੂੰ, ਕੱਢ ਲਾਂਗੇ ਬਾਅਦ ਚ।
ਬਾਬਾ ਜੀ ਵੀ ਦੋ ਦੰਦੀ ਆ ਨਾ।
ਦੋ ਹੀ।
ਦੋ ਨੰਬਰ ਟਾਇਰ, ਦੋ ਅੰਗ ਚਵਾਈ ਕਿੰਨੇ ਲਾਈ?
ਪਰ ਗਈ ਵੀ।
ਇੱਕ ਸਕਿੰਟ ਸੀਰੇ ਬਾਈ, ਆ ਜਾ। ਕਿਹੜੀ ਹੈ? ਦੋ ਦੰਦ ਆ ਜੀ ਤੁਹਾਡੀ?
ਦੋ ਦੰਦ।
ਪਾ ਲਓ ਜੀ। ਆ ਢੋਲ ਦੇ ਦਿਓ ਬਾਈ ਇੱਧਰ।
ਇੱਕ ਸੌ ਵੀਹ ਗ੍ਰਾਮ ਬਾਈ।
ਆਵਾਜ਼ ਆਉਂਦੀ ਨਹੀਂ ਬਾਈ? ਹੁਣ ਦੱਸੋ ਬਈ, ਆਉਂਦੀ ਆ?
ਇਹ ਦੋ ਦੰਦ ਕੱਟੀ ਦੱਸੀ, ਬੋਲੀ ਜਾਣਾ।
ਕਮੈਂਟ ਕਰਕੇ ਦੱਸ ਦਿਓ।
ਪਤਾ ਲੱਗਿਆ ਉਹ ਆ ਗਏ, ਉਹ ਵੱਡੀ ਮੂੰਹ ਦਾ ਦੁੱਧ।
ਇੱਕ ਸੌ ਚਾਲੀ ਛੇ ਕਿਲੋ ਇੱਕ ਸੌ ਚਾਲੀ ਗ੍ਰਾਮ।
ਬੋਲੀ ਚੱਲ।
ਛੇ ਕਿਲੋ ਇੱਕ ਸੌ ਚਾਲੀ ਗ੍ਰਾਮ ਹੋ ਗਿਆ ਬਾਈ।
ਛੇ ਕਿਲੋ ਇੱਕ ਸੌ ਚਾਲੀ ਗ੍ਰਾਮ।
ਗਿੱਲ ਖੁਰਦ ਤੋਂ।
ਗਿੱਲ ਖੁਰਦ, ਜ਼ਿਲ੍ਹਾ ਬਠਿੰਡਾ।
ਗਿੱਲ ਖੁਰਦ ਦਾ ਪਿੰਡ ਬਾਈ ਦਾ।
ਲਿਖ ਲਿਆ ਸੀਰੇ ਬਾਈ? ਕਟਰੂ ਨੂੰ ਕੱਢ ਲਓ ਜੀ ਬਸ, ਕੱਢ ਲਓ, ਕੱਢ ਲਓ।
ਇੰਦਰਪਾਲ ਸੁੱਖਾ ਗੁੱਡ।
ਕਾਲਾ ਸੂਟ ਆਹ ਮੈਂ ਕੀ ਕੱਢ ਦਿੰਦਾ।
ਸਾਈਨ ਕਰਾ ਲਾ ਬਾਈ।
ਆਵਾਜ਼ ਆਉਂਦੀ।
ਕਰਾ ਲੈ।
ਲੈ ਬਈ, ਹੁਣ ਦੱਸੋ।
ਲੈ ਬਾਈ ਜੀ, ਹੋਇਓ ਸਾਈਡ ਤੇ ਮਾੜਾ ਜਿਹਾ ਜੀ। ਹੋ ਗਿਆ ਤੁਹਾਡਾ ਓਕੇ? ਜ਼ੀਰੋ ਹੈ ਜੀ। ਆਓ ਬਾਈ ਜੀ।
ਖੜ ਜਾ, ਖੜ ਜਾ, ਖੜ ਜਾ।
ਕਿਹੜੀ ਹੈ ਬਾਈ ਮੱਝ, ਬੋਲੀ?
ਮੋਰਾ ਹੀ ਵੱਡੀ।
ਆਉਂਦੀ ਆ, ਠੀਕ ਆ ਬਾਈ।
ਕੀ ਨਾਮ ਸੀ ਬਾਈ?
ਆਓ ਬਾਈ।
ਗੁਰਪਿਆਰ, ਛੇ ਨੰਬਰ।
ਆਓ ਜ਼ੀਰੋ।
ਅੱਠ ਕਿਲੋ ਚਾਰ ਸੌ ਅੱਸੀ ਗ੍ਰਾਮ ਬਾਈ।
ਕੋਈ ਨਹੀਂ, ਹੋ ਜਾਂਦਾ ਬਾਹਰ। ਕੋਈ ਨਹੀਂ, ਕੋਈ ਨਹੀਂ ਬਾਈ, ਰਹਿੰਦਾ ਉਹਦਾ ਹਜ਼ਾਰ।
ਹਾਂ ਹਾਂ ਬਾਈ।
ਵੱਡੀਆਂ ਜੋ।
ਹਾਂ, ਵੱਡੀ। ਕਿੰਨਾ ਹੋ ਗਿਆ ਬਾਈ?
ਅੱਠ ਕਿਲੋ ਚਾਰ ਸੌ ਅੱਸੀ ਗ੍ਰਾਮ ਦੁੱਧ ਆ ਬਾਈ।
ਗੁਰਪਿਆਰ ਸਿੰਘ ਦਾ ਟੈਗ ਨੰਬਰ ਛੇ ਹੈ ਨਾ ਜੀ?
ਛੇ ਨੰਬਰ।
ਅੱਠ ਚਾਰ ਸੌ।
ਮੇਰੇ ਕਿਹੜੇ ਪਿੰਡ
ਉਧਰ ਦੀ ਹੋ ਜਾ।
ਲੈ ਬਈ। ਆ ਪਾਓ ਵੀ ਦੁੱਧ ਪਾਓ, ਕਿਹੜੇ ਦੀ ਡਿਊਟੀ ਹੈ?
ਤੂੰ ਹੀ ਪਾ ਚੱਕ ਕੇ, ਡਿਊਟੀ ਨੂੰ ਕੀ ਇੱਥੇ ਕੋਈ।
ਸਾਡੇ ਨੂੰ ਮੁੜ ਕੇ ਦਾ ਭਰਾਵਾ ਐਂ ਰੱਖ ਲਿਓ ਹੈ ਨਾ ਖੋਲਿਓ।
ਕਿਹੜੀ?
ਨੀਲੀ ਰਾਵੀ।
ਨੀਲੀ ਰਾਵੀ।
ਆ ਨੀਲੀ ਰਾਵੀ ਆਇਓ ਜੀ।
ਇੱਕ ਮਿੰਟ, ਇੱਕ ਮਿੰਟ, ਇੱਧਰ ਹੋਈ।
ਪਾ ਤੂੰ ਖੜਦਾ, ਮੈਂ ਉਹ ਮੈਂ ਦੁੱਧ ਪਾਉਂਗਾ। ਜ਼ੀਰੋ ਹੈਗੀ ਆ, ਦੇਖ ਤਾਂ ਲੈ।
ਓ ਯਾਰ, ਕੱਟ ਕੇ ਲਾਉਣਾ ਯਾਰ, ਖੜ ਜਾ ਕਰੋ ਯਾਰ, ਊਂ ਵਿਚਾਲੇ ਨਾ ਡਿਆ ਕਰ, ਇੱਕ ਚੱਲ ਦੇ।
ਜ਼ੀਰੋ ਤਾਂ ਹੈਗੀ ਹੈ।
ਉਹ ਇੱਕ ਜਣਾ ਚੁੱਪ ਕਰ ਜਾਓ ਬਾਈ, ਕੋਈ ਨਹੀਂ।
ਇਹ ਤਾਂ ਨਾਰਮਲ ਆ ਬਈ ਕੰਮ, ਇਹ ਨਹੀਂ ਗੁੱਸਾ ਕਰਦੇ ਆਪਾਂ ਨੂੰ ਲੱਗਦਾ।
ਅੱਠ ਕਿਲੋ।
ਅੱਠ ਕਿਲੋ ਸੱਤ ਸੌ ਸੱਠ ਗ੍ਰਾਮ ਬਾਈ।
ਨੀਲੀ ਰਾਵੀ ਦਾ ਤਾਂ ਇਹਦੇ ਪਹਿਲਾਂ ਪਾ ਦੇ ਬਾਲਟੀ ਨਹੀਂ ਕਰੇ।
ਉਹ ਮੈਂ ਤਾਂ ਆਖਿਆ ਬਾਈ ਇੱਥੇ ਆਉਣਾ ਇੱਕ ਇੱਕ ਜਣੇ ਨੂੰ ਚਾਹੀਦਾ।
ਝੱਗੀ ਚੱਲ ਆਪਾਂ ਮਨ ਨੂੰ ਵਹਿਮ ਬਣ ਜਾਣਾ ਨਾ।
ਉਹ ਨਹੀਂ, ਨੁਕਸਾਨ ਕਿਸੇ ਦਾ ਹੀ ਹੈ ਬਾਈ।
ਇੱਥੇ ਖੜੇ ਜੀ ਕੋਈ ਭੱਜ ਸਕਦਾ ਇੱਧਰ।
ਕਾਲ ਕਰਦੇ ਹਜੇ ਬੰਦੇ ਨਵੇਂ ਆ ਨਾ ਇੰਨਾ।
ਕਿਹੜੀ ਆ ਬਾਈ ਇਹ?
ਵੱਡੀ।
ਜੇ ਇੱਕ ਇੱਕ ਤੁਰਿਆ ਹੋਵੇ ਨਾ ਬਈ ਇਕੱਠ ਹੁੰਦਾ ਹੀ।
ਉਹ ਬਈ
ਦੇਖੀ ਬਾਈ ਮਾਰ
ਸੱਤ ਸੌ ਸੱਠ।
ਉਰੇ ਆ ਜਾ ਬਈ।
ਅੱਠ ਕਿਲੋ ਸੱਤ ਸੌ ਸੱਠ ਗ੍ਰਾਮ ਦੁੱਧ ਲਿਖੋ ਜੀ।
ਅੱਠ ਕਿਲੋ
ਸੱਤ ਸੌ ਸੱਠ ਗ੍ਰਾਮ। ਬਸ ਇੱਕ ਮਿੰਟ, ਮੈਂ ਦੁੱਧ ਲੈ ਕੇ ਆਇਆ ਰੁਪਏ ਦੇ ਵਿੱਚੋਂ ਕੁਛ।
ਹਾਂ, ਇਕੱਠੀ ਨੂੰ
ਲੈ ਲਿਆ, ਬਾਲਟੀ ਕਿੱਥੇ ਹੈ?
ਆਪਣੇ ਕਿੰਨੀ ਚੱਕਣੀ
ਸਾਈਨ ਕਰ ਦਿੰਦੇ
ਸਾਈਨ ਕਰਾ ਲਈ ਵੀਰੇ।
ਹਾਂ ਹਾਂ।
ਨਿਰਮਲ, ਦੇਖੀ ਵੀਰੇ ਕਿੰਨਾ ਕੁ ਚਾਹੀਦਾ, ਦੱਸ ਦੇ ਰੁਪਏ।
ਬਸ ਬਸ, ਵਾਧੂ ਵਾਧੂ।
ਟੈਗ ਨੰਬਰ ਕਿੰਨਾ? ਛੇ ਨੰਬਰ।
ਛੇ ਨੰਬਰ ਆ ਬਾਈ।
ਨਾ ਨਾ, ਮੇਰਾ ਨਹੀਂ ਹੈਗਾ।
ਮੈਂ ਦੇਖਿਆ ਵੀ ਟੈਗ ਨੰਬਰ।
ਕਿਹੜੇ ਪਿੰਡ ਵਾਲੀ ਮੱਝ ਆ ਬਈ ਇਹ?
ਆ ਤਾਂ ਪਿੰਡੋਂ ਹੀ ਆ।
ਹੋ ਸਕਦਾ
ਲੈ ਬਾਈ, ਤੂੰ ਤਾਂ ਹੋ ਸਕਦਾ।
ਹਾਂਜੀ।
ਕੰਮ ਦਾ ਕਾਹਤੋਂ ਆ ਯਾਰ?
ਹਾਂ, ਚੱਕ
ਹਾਂ, ਤੂੰ ਨਾ ਡਰ, ਮੈਨੂੰ ਡਰ ਲੱਗਦਾ।
ਨਾ ਨਾ ਨਾ, ਚੱਕ ਲਈ ਆ ਬਾਈ।
ਅੱਠ ਕਿਲੋ ਤਿੰਨ ਸੌ।
ਕਿਹੜੀ ਸੀ ਬਈ ਇਹ?
ਨੀਲੀ ਰਾਵੀ ਜੀ।
ਸੀਰੇ ਬਈ ਆ ਨੀਲੀ ਰਾਵੀ ਆ ਬਈ।
ਸ਼ਰਮਾ ਜੀ, ਨੀਲੀ ਰਾਵੀ ਵੱਡੀ ਜੀ। ਨੀਲੀ ਰਾਵੀ ਵੱਡੀ ਮੈਂ
ਤਾਂ ਯਾਰ ਲਿਖਿਆ ਬਈ ਤੇ ਕਰਨਾ ਜਾਏਗਾ।
ਉਹ ਤਾਂ ਤੈਅ ਆ ਬਾਈ।
ਟੈਗ ਨੰਬਰ ਦੱਸਿਓ।
ਦੋ ਵੀ ਤਿੰਨ ਨੰਬਰ ਇੱਧਰ, ਤਿੰਨ ਬਾਈ।
ਤਿੰਨ ਨੰਬਰ।
ਅੱਠ ਕਿਲੋ ਤਿੰਨ ਸੌ ਅੱਸੀ ਗ੍ਰਾਮ।
ਇਹ ਕਾਸੀ ਵਾਲ ਦਾ ਬਾਈ।
ਕਾਸੀ ਵਾਲਾ ਪਿੰਡ ਬਾਈ, ਅੱਠ ਕਿਲੋ।
ਹੁਣ ਐ ਨਾ ਪੁੱਛ ਲਓ ਯਾਰ ਕਿੱਥੇ ਜੇ ਇਹ।
ਹਾਂ।
ਠੀਕ ਹੈ ਜੀ, ਲੋ ਬਾਈ ਜੀ ਦੁੱਧ।
ਸਾਡੇ ਪਿੰਡ ਤੋਂ ਜਾਣਦਾ ਨਹੀਂ ਯਾਰ ਕੋਈ, ਆਪਣੇ ਪਿੰਡ ਦੇ ਹੀ ਆ ਬਾਈ। ਮੈਂ ਹੁਣ ਐ ਨਾ ਪੁੱਛ ਲਈ, ਮੈਂ ਕਿਹਾ ਅੱਸੀ ਵਾਲੇ ਕਿੱਥੇ ਜੇ ਆ।
ਇੰਨੀ ਬਰੀਕੀ ਨਹੀਂ ਆਉਂਦੀ।
ਚਲੋ ਜੀ।
ਉਹ ਵੀ ਟਾਈਮ ਤੇ ਪੁੱਛਾਂਗੇ।
ਮੈਂ ਦੇਖੀ।
ਆ ਬਈ, ਇਹ ਹੁਣ ਵਾਲਾ ਬਾਈ ਸਾਈਨ ਕਰ ਦੇ ਇੱਧਰ ਉੱਪਰ ਦੀ ਆ।
ਆ ਜਾ ਬਈ।
ਸੋਣਾ ਕਿ ਪਾਵਾਂ?
ਪਾ ਲਓ, ਕੋਈ ਨਹੀਂ।
ਪਾ ਦੇ, ਪਾ ਦੇ, ਖੜ ਜਾ। ਪਾ ਦੇ ਬਾਈ।
ਪਾਓ ਜੀ ਪਾਓ, ਓਕੇ ਹੈ।
ਤੁਹਾਡੇ ਤੋਂ ਝੱਗ ਬਣਦੀ ਨਹੀਂ ਭਰਾਵਾ।
ਬਾਈ ਠੰਡੀ ਹੈ ਤੇਰੀ ਝੱਗ ਤੇ ਨਹੀਂ ਬਣਦੀ, ਠੰਡੀ ਜਾਈ।
ਲਓ ਜੀ।
ਸੱਤ ਕਿਲੋ ਨੌ ਸੌ ਵੀਹ ਗ੍ਰਾਮ।
ਨੌ ਸੌ
ਨੌ ਸੌ ਚਾਲੀ ਬਾਈ ਓਏ।
ਚਾਲੀ ਹੋ ਗਿਆ।
ਚਾਲੀ।
ਨੀਲੀ ਰਾਵੀ ਚੱਕੋ ਜੀ।
ਇੱਕ ਵਾਰੀ ਫਿਰ ਠੰਡੀ ਕਰ ਲਈ।
ਉਹ ਦੇਖ ਲੈ ਭਰਾਵਾ ਕਮਰਾ।
ਦੇਖ ਲੈ ਖਬਰ ਨਿਕਲਿਆ ਵੀ ਥੱਲੇ ਸੁੱਟ ਜੰਮਿਆ ਹੋਇਆ ਕਿਤੇ।
ਚਾਲੀ ਗ੍ਰਾਮ।
ਦੋ ਵੀਰੇ, ਦੋ।
ਇਹ ਦੁੱਧ ਜਿਹਾ ਵੀ ਠੰਡਾ, ਹੌਲੀ ਹੌਲੀ ਵਜਨ ਵਧਾਉਂਦਾ ਹੈ।
ਫਿਰ ਰੱਖੀ ਰੱਖੋ ਬਾਈ ਦਸ ਮਿੰਟ ਹੋਰ।
ਬਾਈ ਜੀ, ਪਿੰਡ ਕਿਹੜਾ ਆਪਣਾ?
ਚੰਨੂ ਵੀਰੇ।
ਚੰਨੂ ਪਿੰਡ ਆ ਬਾਈ।
ਚੰਨੂ ਪਿੰਡ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਧਰ ਆਉਂਦੇ ਬਾਈ। ਲੈ ਵੀ ਇਹ ਚ ਪਾ ਦੇ ਚਾਰ ਕਿਲੋ ਦੁੱਧ।
ਲੈ ਬਾਈ ਦੇਖ।
ਲਓ ਬਾਈ, ਆ ਚੱਲ ਰਹੀ ਹੈ ਚਵਾਈ ਤੇ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਗਈ ਤੇ ਆਪਾਂ ਵੀਡੀਓ ਦੀ ਸਮਾਪਤੀ ਕਰ ਦਿਆਂਗੇ ਹੁਣ, ਕਿਉਂਕਿ ਪੱਚੀ ਛੱਬੀ ਮਿੰਟਾਂ ਦੀ ਵੀਡੀਓ ਬਣ ਗਈ।
ਅੱਗੇ ਬਾਈ ਕਿਹੜੀ ਮੱਝ ਆ?
ਚਾਰ ਨੰਬਰ ਟੈਗ ਜੀ।
ਤੇ ਬਾਈ ਤੇ ਕੀ ਰਹਿ ਗਿਆ?
ਵੱਡੀ ਹੈਗੀ।
ਚਲੋ ਤੁਹਾਨੂੰ ਇਹ ਵੀ ਦਿਖਾਈ ਦਿੰਦਾ, ਲਾਸਟ ਹੀ ਹੈ ਬਾਈ ਇਹ।
ਇੱਕ ਰਾਗ ਨੇ ਪਿੰਡ ਵਾਲੀ ਮੱਝ ਹੈ।
ਮੱਝਾਂ ਹੋਰ ਵੀ ਰਹਿੰਦੀਆਂ ਨੇ।
ਨਹੀਂ ਆ ਉਹਦੇ ਲੈਣ ਤੇ ਕਰਾਂ।
ਖੀਰੇ ਇਕੱਠੇ ਤੇ ਖੀਰੇ।
ਲਓ ਬਈ, ਅੱਠ ਕਿਲੋ ਸੱਤ ਸੌ ਗ੍ਰਾਮ ਆ ਪੂਰਾ। ਲਓ ਬਈ।
ਆਈ ਜਾਂਦੀ ਆਵਾਜ਼ ਬਾਈ, ਦੱਸਿਓ ਹੁਣ। ਅੱਠ ਕਿਲੋ ਸੱਤ ਸੌ ਗ੍ਰਾਮ।
ਅੱਠ ਕਿਲੋ ਸੱਤ ਸੌ ਗ੍ਰਾਮ ਜੀ।
ਸੱਤ ਸੌ ਗ੍ਰਾਮ ਪੂਰਾ ਜੀ।
ਦੇਖਦੀ ਆ ਬਾਈ, ਦੇਖੋ। ਅੱਠ ਕਿਲੋ ਸੱਤ ਸੌ ਗ੍ਰਾਮ।
ਹਾਂਜੀ।